ਫਕੀਰ ਬੈਠਾ ਵਾਰ-ਵਾਰ ਬੜੀ ਬੰਦਗੀ ਕਰਦਾ ਹੈ। ਪਤਾ ਲੱਗ ਗਿਆ, ਗਿਆਨ ਆ ਗਿਆ। ਬੜੇ ਬਜ਼ੁਰਗ ਵੇਖੇ ਆ, ਅੰਤ ਤੱਕ ਬਾਣੀ ਪੜ੍ਹਦੇ ਰਹਿੰਦੇ ਆ, ਬਾਣੀ ਸੁਣਦੇ ਰਹਿੰਦੇ ਆ, ਬੈਠੇ ਕਥਾ ਸੁਣਦੇ ਰਹਿੰਦੇ ਆ, ਕਿਉਂਕਿ ਜਦੋਂ ਅੰਦਰ ਗਿਆਨ ਹੋ ਗਿਆ, ਉਹ ਬੈਠਾ ਵਾਰ-ਵਾਰ ਭਗਤੀ ਕਰਦਾ ਰਿਹਾ ਕਰੇ, ਮਾਲਾ ਫੇਰਦਾ ਰਹਿੰਦਾ ਦਿਨ ਰਾਤ। ਇੱਕ ਨੌਜਵਾਨ ਲੰਘਿਆ ਕੋਲ ਦੀ, ਚੜ੍ਹਦੀ ਜਵਾਨੀ ਹੈ, ਕਹਿੰਦਾ ਬਾਬਾ ਸਾਰਾ ਦਿਨ ਮਣਕੇ ਤੇ ਮਣਕਾ Waheguru Waheguru ਕਰਦਾ ਰਹਿਣਾ, ਰੱਬ ਰੱਬ ਕਰਦਾ ਰਹਿਣਾ, ਕਿਤੇ ਦੁਨੀਆ ਵੀ ਵੇਖ ਲਿਆ ਕਰ ਤੁਰ ਫਿਰ ਕੇ। ਉਹ ਕਹਿੰਦਾ ਬੇਟਾ ਮੈਂ ਦੁਨੀਆ ਵੇਖ ਲਈ ਆ, ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਇਹ ਅੱਖਾਂ ਦੁਨੀਆ ਦੇ ਰੰਗ ਤਮਾਸ਼ੇ ਵੇਖ ਕੇ ਕਦੇ ਭਰਦੀਆਂ ਨਹੀਂ, ਕਦੇ ਰੱਜਦੀਆਂ ਨਹੀਂ। ਪਰ ਮੈਨੂੰ ਜਦੋਂ ਗਿਆਨ ਮਿਲਿਆ, ਮੈਨੂੰ ਇੰਨਾ ਕੀ ਪਤਾ ਲੱਗਿਆ ਬਸ। ਉਹ ਗਿਆ, ਦੂਜੇ ਦਿਨ ਫੇਰ ਲੰਘਣ ਲੱਗਾ। ਜਦੋਂ ਜਾਂਦਾ ਸੀ, ਕਿਉਂਕਿ ਚੜ੍ਹਦੀ ਜਵਾਨੀ ਸੀ, ਸਤਸੰਗ ਨਹੀਂ ਕੀਤਾ ਸੀ, ਪਤਾ ਨਹੀਂ ਸੀ ਸਤਸੰਗ ਬਿਨਾਂ ਗਿਆਨ ਨਹੀਂ ਹੁੰਦਾ। ਦੂਜੇ ਦਿਨ ਫੇਰ ਕਹਿੰਦਾ ਬਾਬਾ ਕੋਈ ਦੁਨੀਆਦਾਰੀ ਵੇਖ ਲਿਆ ਕਰ ਘੁੰਮ ਫਿਰ ਕੇ, ਸਾਰਾ ਦਿਨ ਇੱਥੇ ਬੈਠਾ ਰਹਿਣਾ, ਰੱਬ ਰੱਬ ਕਰਦਾ ਰਹਿਣਾ। ਉਹ ਕਹਿੰਦਾ ਪੁੱਤਰਾ ਮੈਂ ਤੈਨੂੰ ਕਹਿਣਾ ਵੀ ਮੈਂ ਵੇਖ ਲਿਆ, ਹੁਣ ਤੂੰ ਵੇਖ ਲੈ। ਵੈਸੇ ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਤੇਰੀ ਉਮਰ ਹੈ, ਉਮਰ ਦਾ ਭਰੋਸਾ ਕੋਈ ਨਹੀਂ, ਤੂੰ ਵੀ ਜਪਿਆ ਕਰ, ਰੱਬ ਦਾ ਨਾਂ ਲਿਆ ਕਰ। ਉਹ ਕਹਿੰਦਾ ਅਜੇ ਬਥੇਰੀ ਉਮਰ ਪਈ ਆ। ਅਸੀਂ ਵੀ ਕਹਿੰਦੇ ਆ ਕਰ ਲਾਂਗੇ ਰੱਬ ਨੂੰ ਯਾਦ, ਅਜੇ ਬਥੇਰੀ ਉਮਰ ਪਈ ਹੈ, ਛੱਡ ਦਿਆਂਗੇ ਨਸ਼ੇ, ਅਜੇ ਬਥੇਰੀ ਉਮਰ ਪਈ ਹੈ, ਕਰ ਲਾਂਗੇ ਰੱਬ ਨੂੰ ਚੇਤੇ। ਉਹ ਤੀਸਰੇ ਦਿਨ ਜਦੋਂ ਲੰਘਣ ਲੱਗਾ ਨਾ, ਕਹਿੰਦਾ ਮੈਂ ਅੱਜ ਮੈਂ ਸ਼ਹਿਰ ਜਾ ਰਿਹਾ, ਜੇ ਕੁਛ ਮੰਗਾਉਣਾ ਹੈ ਤੇ ਮੰਗਾ ਸਕਦਾ ਹੈ। ਅੱਜ ਉਹਨੇ ਇੱਕ ਤਰਤੀਬ ਸੋਚੀ, ਕਹਿੰਦਾ ਅੱਜ ਮੌਕਾ ਹੈ ਇਹਨੂੰ ਦੱਸਣ ਦਾ, ਕੁਛ ਰਾਹ ਪਾਉਣ ਦਾ। ਉਹਨੇ ਕੀ ਕੀਤਾ, ਕਹਿੰਦਾ ਇੱਦਾਂ ਕਰੀ ਚੰਗਾ ਫਿਰ ਤਿੰਨ ਕੁ ਚੀਜ਼ਾਂ ਲਿਖ ਤੇ ਸ਼ਹਿਰੋਂ ਲੈ ਕੇ ਆਈ। ਉਹ ਨੌਜਵਾਨ ਕਹਿੰਦਾ ਵੀ ਦੱਸ ਕਿਹੜੀਆਂ? ਕਹਿੰਦਾ ਇੱਕ ਹੈ ਘਟੇ ਘਟੇ, ਦੂਜੀ ਹੈ ਵਧੇ ਵਧੇ, ਤੀਜੀ ਨਾ ਘਟੇ ਨਾ ਵਧੇ। ਉਹ ਵੇ ਹੈਰਾਨ ਜਾ ਹੋ ਗਿਆ। ਪ੍ਰਮਾਣ ਹੁੰਦੇ ਆ ਸਮਝਾਉਣ ਦੇ ਲਈ ਸਿਆਣੇ ਬੰਦਿਆਂ ਕੋਲ ਉਦਾਹਰਨ ਦਿੰਦੇ ਆ, ਉਹ ਸਮਝਾਉਂਦੇ ਆ ਵੀ ਜਿਵੇਂ ਮੰਨ ਲਓ ਇਦਾਂ ਗੱਲ ਹੁੰਦੀ ਹੈ। ਉਹ ਹੈਰਾਨ ਜਾ ਹੋ ਗਿਆ, ਕਹਿੰਦਾ ਕਿਤੋਂ ਮਿਲਣ ਵਾਲੀਆਂ ਤਾਂ ਲੱਗਦੀਆਂ ਨਹੀਂ ਚੀਜ਼ਾਂ ਇਹ। ਕਹਿੰਦਾ ਚੱਲ ਮੈਂ ਲਿਖ ਲੈਣਾ ਫਿਰ ਵੀ। ਕਹਿੰਦਾ ਨਹੀਂ ਨਹੀਂ ਮਿਲ ਜਾਣਗੀਆਂ, ਪੁੱਛੀ ਤਾਂ ਸਹੀ। ਉਹਨੇ ਲਿਖ ਲਿਆ, ਘਟੇ ਘਟੇ ਵਧੇ ਵਧੇ, ਨਾ ਘਟੇ ਨਾ ਵਧੇ। ਜਦੋਂ ਗਿਆ ਸ਼ਹਿਰ ਜਾਂਦਾ, ਕਦੇ ਕਿਸੇ ਤੋਂ ਪੁੱਛਦਾ, ਕਦੇ ਕਿਸੇ ਤੋਂ ਪੁੱਛਦਾ। ਉਹ ਹੱਸਦੇ ਆ ਲੋਕੀ ਵੀ ਇਹ ਚੀਜ਼ਾਂ ਥੋੜ੍ਹੀ ਮਿਲਣ ਵਾਲੀਆਂ ਨੇ ਕਿਤੋਂ। ਕੋਈ ਪਦਾਰਥ ਲੈ ਜਾ, ਚਾਹ ਲੈ ਜਾ, ਗੁੜ ਲੈ ਜਾ, ਖੰਡ ਲੈ ਜਾ, ਕੋਈ ਪਦਾਰਥ ਲੈ ਜਾ, ਕੱਪੜਾ ਲੈ ਜਾ, ਇਹ ਕਿਤੋਂ ਨਹੀਂ ਮਿਲਦੀਆਂ ਚੀਜ਼ਾਂ ਤੈਨੂੰ।
ਥੱਕ ਹਾਰ ਗਿਆ, ਕਹਿੰਦਾ ਮੈਂ ਰੋਜ਼ ਬਜ਼ੁਰਗਾਂ ਨੂੰ ਕਹਿੰਦਾ ਹੁੰਦਾ ਸੀ ਤੇ ਅੱਜ ਮੈਨੂੰ ਉਹਨਾਂ ਨੇ ਲੱਗਦਾ ਇਸਾ ਮਜ਼ਾਕ ਕਰ ਦਿੱਤਾ ਹੈ। ਥੱਕ ਹਾਰ ਕੇ ਵਾਪਸ ਮੁੜਿਆ ਆਉਂਦਾ ਹੈ। ਆਉਂਦਿਆਂ ਆਉਂਦਿਆਂ ਕੋਈ ਸਿਆਣਾ ਬਜ਼ੁਰਗ ਮਿਲਿਆ ਹੋਰ, ਚਿੱਟਾ ਦਾੜਾ ਹੈ, ਪਾਠ Puja ਕਰਨ ਵਾਲਾ ਹੈ, ਬੰਦਗੀ ਕਰਨ ਵਾਲਾ। ਕਹਿੰਦਾ ਇਹਨਾਂ ਤੋਂ ਪੁੱਛਦੇ ਆਂ ਵੀ ਭਲਾ ਬਾਬੇ ਨੇ ਕੀ ਕਿਹਾ ਹੈ। ਤੇ ਜਦੋਂ ਉਹਦੇ ਕੋਲ ਗਿਆ, ਕਹਿੰਦਾ ਬਜ਼ੁਰਗੋ ਇੱਕ ਮੈਨੂੰ ਗੱਲ ਦੱਸ ਕੇ ਜਾਇਓ ਜ਼ਰੂਰ। ਉਹ ਕਹਿੰਦੇ ਦੱਸ Bhai. ਕਹਿੰਦੇ ਇੱਕ ਸਾਡੇ ਬਾਹਰ-ਬਾਹਰ ਨਾ ਬਜ਼ੁਰਗ ਬੈਠੇ ਹੁੰਦੇ ਆ, ਰੱਬ ਦਾ ਨਾਂ ਲੈਂਦੇ ਰਹਿੰਦੇ ਆ। ਮੈਂ ਉਹਨਾਂ ਨੂੰ ਕਿਹਾ ਵੀ ਦੁਨੀਆਦਾਰੀ ਵੇਖ ਲਿਆ ਕਰੋ, ਘੁੰਮ ਫਿਰ ਕੇ ਸਾਰਾ ਦਿਨ ਬੈਠੇ ਰਹਿੰਦੇ। ਉਹ ਕਹਿੰਦਾ ਮੈਂ ਵੇਖ ਲਈ ਦੁਨੀਆ, ਭਰੋਸਾ ਕੋਈ ਨਹੀਂ, ਤੂੰ ਵੀ ਰੱਬ ਦਾ ਨਾਂ ਲਿਆ ਕਰ। ਕਹਿੰਦੇ ਦੱਸ ਫਿਰ ਕੀ ਕਿਹਾ? ਕਹਿੰਦਾ ਮੈਨੂੰ ਉਹਨਾਂ ਨੇ ਕਿਹਾ ਵੀ ਆਹ ਤਿੰਨ ਕੁ ਚੀਜ਼ਾਂ ਲੈ ਕੇ ਆਈ, ਘਟੇ ਘਟੇ ਵਧੇ ਵਧੇ, ਨਾ ਘਟੇ ਨਾ ਵਧੇ, ਮੈਨੂੰ ਕੋਈ ਸਮਝ ਨਹੀਂ ਆਈ। ਉਹ ਕਹਿੰਦਾ ਤੈਨੂੰ ਸਮਝ ਨਹੀਂ ਆਈ, ਉਹਨਾਂ ਨੇ ਦੱਸਿਆ ਵੀ ਨਾਮ ਜਪ ਲਿਆ ਕਰ, ਤੈਨੂੰ ਇੱਕ ਗੱਲ 'ਚ ਸਮਝ ਨਹੀਂ ਆਈ। ਫਿਰ ਉਹਨਾਂ ਨੇ ਤੈਨੂੰ ਸਮਝਾਉਣਾ ਚਾਹਿਆ, ਇਹ ਚੀਜ਼ਾਂ ਤੇਰੇ ਕੋਲ ਵੀ ਨੇ, ਮੇਰੇ ਕੋਲ ਵੀ ਨੇ, ਆਪਣੇ ਸਾਰਿਆਂ ਕੋਲ ਨੇ। ਕਹਿੰਦਾ ਅੱਛਾ ਜੀ, ਕਿਹੜੀਆਂ ਕਿਹੜੀਆਂ? ਉਹ ਸਿਆਣੇ ਸੀ, ਬਾਣੀ ਪੜ੍ਹਨ ਵਾਲੇ ਸੀ। ਕਹਿੰਦੇ ਜਿਹੜੀ ਘਟੇ ਘਟੇ ਆ, ਇਹ ਹੈ ਬੰਦੇ ਦੀ ਉਮਰ, ਜਿੱਦੇ ਤੋਂ ਅਸੀਂ ਪੈਦਾ ਹੋਏ ਆ ਇਹ ਰੋਜ਼ ਘਟਦੀ ਹੈ। ਤਾਂ ਤੈਨੂੰ ਕਿਹਾ ਵੀ ਰੱਬ ਨੂੰ ਯਾਦ ਕਰਿਆ ਕਰ। ਜਿੱਦਣ ਜਨਮ ਲਿਆ ਮੌਤ ਵੱਲ ਰਵਾਨਾ ਹੋ ਚੁੱਕਿਆ, ਤੂੰ ਤੁਰਿਆ ਜਾ ਰਿਹਾ, ਕਾਹਦੀ ਚਿੰਤਾ ਕਰਦਾ? ਜਿਵੇਂ ਉਹ ਰੱਖ ਰਿਹਾ ਉਹਦੀ ਰਜ਼ਾ ਚ ਰਹਿ, ਜਿਉਂ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਕਹਿੰਦੇ ਜੀ ਦੂਜੀ ਚੀਜ਼ ਕਿਹੜੀ ਆ ਵਧੇ ਵਧੇ? ਉਹ ਆ ਬੰਦੇ ਦੀ ਤ੍ਰਿਸ਼ਨਾ, ਜਿਹੜੀ ਰੋਜ਼ ਵੱਧਦੀ ਹੈ, ਕਿਸੇ ਵਿਰਲੇ ਦੀ ਬੁਝਦੀ ਹੈ। ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀ ਹੈ, ਨਹੀਂ ਇਹ ਬੁਝਦੀ ਨਹੀਂ ਹੈ। ਵਧੇ ਵਧੇ ਆ ਬੰਦੇ ਦੀ ਤ੍ਰਿਸ਼ਨਾ ਜਿਹੜੀ ਰੋਜ਼ ਵੱਧਦੀ ਹੈ, ਇਹਦਾ ਅੰਤ ਹੀ ਕੋਈ ਨਹੀਂ। ਅੱਛਾ ਜੀ, ਦੂਜੀ ਨਾ ਘਟੇ ਨਾ ਵਧੇ। ਉਹ ਕਹਿੰਦੇ ਇਹ ਆ ਬੰਦੇ ਦੇ ਸਵਾਸ, ਗਣ ਘਾਲੇ ਸਭ ਦਿਵਸ ਸਾਸ ਨ ਬੜਨ ਘਟਨ ਤਿਲਸਾਰ। ਜਿੰਨੇ ਪਰਮਾਤਮਾ ਵੱਲੋਂ ਪਾਏ ਗਏ, ਨਾ ਕੋਈ ਵਧਾ ਸਕਦਾ ਨਾ ਕੋਈ ਘਟਾ ਸਕਦਾ। ਇਹ ਉਨੀ ਆਉਣੇ ਆ। ਇਸ ਕਰਕੇ ਸੱਜਣਾ ਪਤਾ ਨਹੀਂ ਵੀ ਕਿੰਨੇ ਕਰਿੰਦੇ ਆ, ਤਾਂ ਤੈਨੂੰ ਕਿਹਾ ਉਹਨਾਂ ਨੇ। ਕਹਿੰਦਾ ਅੱਛਾ, ਬੜਾ ਵੱਡਾ ਗਿਆਨ, ਦੋ ਤਿੰਨ ਗੱਲਾਂ ਵਿੱਚ ਗੱਲ ਸਮਝ ਵਿੱਚ ਆ ਗਈ। ਤਰੀਕਾ ਹੁੰਦਾ ਨਾ ਸਮਝਾਉਣ ਦਾ। ਗੱਲ ਸਮਝ ਵਿੱਚ ਆ ਗਈ ਤੇ ਜਾ ਕੇ ਬਜ਼ੁਰਗਾਂ ਨੂੰ ਫਤਿਹ ਬੁਲਾਈ। ਕਹਿੰਦਾ ਜੀ ਮੱਥਾ ਟੇਕਦਾ ਬਜ਼ੁਰਗੋ, ਮੈਨੂੰ ਗਿਆਨ ਆ ਗਿਆ, ਮੈਂ ਤੇ ਸਮਝਿਆ ਨਹੀਂ ਤੁਹਾਨੂੰ, ਗੱਲ ਸਹੀ ਹੈ ਤੇ ਸੰਸਾਰ ਨਾਸ਼ਵਾਨ ਹੈ। ਦ੍ਰਿਸ਼ਟ ਮਾਨ ਸਭ ਬਿਨਸੀਐ ਕਿਆ ਲੱਗੈ ਗੁਆਰ। ਜੋ ਜੋ ਦਿਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਨਿਰਭਉ ਨਿਰੰਕਾਰ ਭਵ ਖੰਡਨ ਸਭ Sukh ਨਵ ਨਿਧਿ ਦੇਸੀ। ਇਹ ਸਾਰੇ ਸੁੱਖ ਜਗਤ ਦੇ ਸਾਰੇ ਨੌ ਖਜ਼ਾਨੇ ਉਹ ਨਿਰੰਕਾਰ ਹੀ ਦੇਣ ਵਾਲਾ ਹੈ।
ਜਿਸ ਨੂੰ ਕਿਸੇ ਦਾ ਡਰ ਭਉ ਨਹੀਂ ਹੈ, ਜੋ ਸਭ ਜੀਵਾਂ ਦਾ ਜਨਮ ਮਰਨ ਨਾਸ ਕਰਨ ਵਾਲਾ ਹੈ। ਹਰ ਜੀਉ ਤੇਰੀ ਦਾਤੀ ਰਾਜਾ, ਮੈਂ ਤੇਰੀਆਂ ਦਿੱਤੀਆਂ ਦਾਤਾਂ ਨਾਲ ਹੀ ਰੱਜ ਸਕਦਾ ਹਾਂ। ਮਾਨਸ ਬਪੜਾ ਕਿਆ ਸਾਲਾਹੀ, ਕਿਆ ਤਿਸ ਕਾ ਮੋਹਤਾਜਾ। ਮੈਂ ਕਿਸੇ ਵਿਚਾਰੇ ਮਨੁੱਖ ਦੀ ਵਡਿਆਈ ਕਿਉਂ ਕਰਦਾ ਫਿਰਾਂ? ਦੁਨੀਆ ਕੀਆਂ ਵਡਿਆਈਆਂ ਕਬ ਨਾ ਆਵੈ ਕਾਮ। ਮੈਨੂੰ ਕਿਸੇ ਮਨੁੱਖ ਦੀ ਮੁਥਾਜੀ ਕਿਉਂ ਹੋਵੇ? ਜਿਨ ਹਰ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ। ਜਿਸ ਮਨੁੱਖ ਨੇ ਪ੍ਰਮਾਤਮਾ ਦੀ ਭਗਤੀ ਸ਼ੁਰੂ ਕਰ ਦਿੱਤੀ, ਜਗਤ ਦੀ ਹਰੇਕ ਚੀਜ਼ ਉਹਦੀ ਬਣ ਜਾਂਦੀ ਹੈ। ਆਖੋ ਸਤਨਾਮ। ਪਰਮਾਤਮਾ ਉਹਦੇ ਅੰਦਰ ਮਾਇਆ ਦੀ ਭੁੱਖ ਦੂਰ ਕਰ ਦਿੰਦਾ ਹੈ। ਐਸਾ ਧਨ ਖੱਟਿਆ, ਐਸਾ ਧਨ ਦੀਆ ਸੁਖ ਦਾਤਾ, ਨਖੁੱਟ ਨਾ ਕਬਹੀ ਜਾਈ। ਸੁੱਖ ਦੇਣ ਵਾਲੇ ਪ੍ਰਮਾਤਮਾ ਨੇ, ਸੁਖ ਦਾਤੇ ਪ੍ਰਭੂ ਨੇ ਅਜਿਹਾ ਨਾਮ ਧਨ ਦੇ ਦਿੱਤਾ, ਉਸ ਪਾਸੋਂ ਕਦੇ ਵੀ ਮੁੱਕਣ ਵਾਲਾ ਨਹੀਂ ਹੈ। ਨਖੁੱਟ ਨਾ ਕਬ ਹੀ ਜਾਈ, ਉਹ ਖਤਮ ਹੋਣ ਵਾਲਾ ਨਹੀਂ ਹੈ। ਆਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਲਾਈ। ਸਤਿਗੁਰੂ ਨੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਜਦੋਂ ਮਿਲਾ ਦਿੱਤਾ ਤਾਂ ਆਤਮਿਕ ਅਡੋਲਤਾ ਦੇ ਕਾਰਨ ਉਹਦੇ ਅੰਦਰ ਆਨੰਦ ਤੇ ਸਾਰੇ ਸੁੱਖ ਪੈਦਾ ਹੋ ਜਾਂਦੇ ਹਨ। ਮਨ ਨਾਮ ਜਪ, ਨਾਮ ਆਰਾਧ, ਆਨੰਦ ਨਾਮ ਬਖਾਣੀ। ਇਸ ਕਰਕੇ ਇਹ ਮੇਰੇ ਮਨ, ਹਰ ਵੇਲੇ ਪਰਮਾਤਮਾ ਦਾ ਨਾਮ ਜਪਿਆ ਕਰ, ਸਿਮਰਿਆ ਕਰ ਤੇ ਉਚਾਰਿਆ ਕਰ, ਇਹਦੇ ਵਿੱਚ ਹੀ ਸਾਰੇ ਸੁੱਖ ਨੇ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਤੂੰ ਸੰਤ ਜਨਾਂ ਦਾ, ਗੁਰਮੁਖ ਜਨਾਂ ਦਾ ਉਪਦੇਸ਼ ਸੁਣ ਕੇ ਜਮਾਂ ਦੀ ਸਾਰੀ ਮੁਥਾਜੀ ਹੈ ਜਿਹੜੀ ਉਹ ਮੁੱਕ ਜਾਂਦੀ ਹੈ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਭਾਵ ਜਮਾਂ ਦੀ ਆਣ ਦੀ ਵਾਰੀ ਆ, ਮੁਥਾਜੀ ਆ, ਉਹ ਮੁੱਕ ਜਾਂਦੀ ਹੈ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਪਰ ਹੇ ਮਨ, ਸਤਿਗੁਰੂ ਦੀ ਬਾਣੀ ਵਿੱਚ ਉਹੀ ਮਨੁੱਖ ਸੁਰਤ ਜੋੜਦੇ ਹਨ ਜਿਨ੍ਹਾਂ ਉੱਤੇ ਉਹ ਪਰਮਾਤਮਾ ਦਇਆਵਾਨ ਹੋ ਜਾਂਦਾ ਹੈ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਇਆਲਾ। ਤੇਰੀ ਮਿਹਰ ਦੀ ਕੀਮਤ ਕੌਣ ਜਾਣ ਸਕਦਾ ਹੈ? ਤੂੰ ਸਾਰੇ ਹੀ ਜੀਵਾਂ ਉੱਤੇ ਮਿਹਰ ਕਰਨ ਵਾਲਾ ਹੈ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਹੇ ਗੋਪਾਲ ਮਾਲਕ, ਸਾਡੀ ਜੀਵਾਂ ਦੀ ਕੀ ਪਾਇਆ ਹੈ? ਜਗਤ ਵਿੱਚ ਹਰੇਕ ਕੰਮ ਤੇਰਾ ਕੀਤਾ ਹੋਇਆ ਹੋ ਰਿਹਾ ਹੈ। ਰਾਖ ਲਿਓ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਨਾਨਕ ਦਾਸ ਤੇਰਾ ਦਾਸ ਹੈ, ਇਸ ਦਾਸ ਦੀ ਰੱਖਿਆ ਕਰ। ਉਸੇ ਤਰ੍ਹਾਂ ਕਰਦਾ ਰਹੋ ਜਿਵੇਂ ਪਿਓ ਆਪਣੇ ਪੁੱਤਰਾਂ ਉੱਤੇ ਕਿਰਪਾਲ ਕਰਦਾ, ਭਾਵ ਜਿਵੇਂ ਮਾਤਾ ਪਿਤਾ ਪਿਓ ਆਪਣੇ ਪੁੱਤਰਾਂ ਨੂੰ ਪਿਆਰ ਕਰਦਾ, ਉਹਨਾਂ ਤੇ ਕਿਰਪਾ ਕਰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਉਸ ਪਿਤਾ ਵਾਂਗੂ ਤੁਸੀਂ ਵੀ ਮੇਰੇ ਪਿਤਾ ਬਣ ਕੇ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਤਿ।